ਦੀ ਘਟਨਾ ਗੁਰੂ ਪਾਤਸ਼ਾਹ ਜੀ ਦੇ ਵੇਲੇ ਦੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਕਾਲ ਦੀ। ਭਾਈ ਗੋਪਾਲਾ ਜੀ ਸੰਗਤ ਵਿੱਚ ਬੈਠੇ ਨੇ, ਮਹਾਰਾਜ ਜੀ ਆਪਣੇ ਤਖਤ ਤੇ ਬੈਠੇ ਹਨ। ਸਤਿਗੁਰੂ ਮਹਾਰਾਜ ਜੀ ਨੇ ਇੱਛਾ ਕੀਤੀ, ਸੰਗਤ ਨੂੰ ਕਿਹਾ ਕਿ ਭਾਈ ਗੁਰੂ ਦੇ ਸਿੱਖੋ, ਤੁਸੀਂ ਕਿੰਨੀ ਗਿਣਤੀ 'ਚ ਬੈਠੇ ਹੋ, ਕੋਈ ਐਸਾ ਸਿੱਖ ਹੈ ਜਿਹੜਾ ਸਾਨੂੰ ਜਪਜੀ ਸਾਹਿਬ ਦਾ ਪਾਠ ਬੜਾ ਹੀ ਮਿੱਠੇ ਤਰੀਕੇ ਨਾਲ, ਲੈਅ ਨਾਲ, ਸੋਹਣੀ ਆਵਾਜ਼ ਵਿੱਚ ਸੁਣਾ ਸਕੇ? ਤੇ ਇੱਕਦਮ ਭਾਈ ਗੋਪਾਲਾ ਜੀ ਨੇ ਹੱਥ ਖੜ੍ਹਾ ਕੀਤਾ। ਇੱਕ ਕੁਦਰਤੀ ਵੀ ਦਾਤ, ਕੁਦਰਤ ਦੀ ਦਾਤ ਹੁੰਦੀ ਹੈ ਸਭ ਦੇ ਗਲੇ ਵਿੱਚ, ਕਿਸੇ ਦੀ ਆਵਾਜ਼ ਬੜੀ ਹੀ ਮਿੱਠੀ ਹੁੰਦੀ ਹੈ, ਬੜੀ ਖਿੱਚ ਪਾਉਂਦੀ ਹੈ ਕਈਆਂ ਦੀ ਆਵਾਜ਼। ਤੇ ਭਾਈ ਗੋਪਾਲਾ ਜੀ ਉਸੇ ਹੀ ਬਖਸ਼ਿਸ਼ ਦੇ ਮਾਲਕ ਸਨ। ਉਹਨਾਂ ਦੀ ਆਵਾਜ਼ 'ਚ ਬੜੀ ਖਿੱਚ ਸੀ, ਉਹਨਾਂ ਦੀ ਆਵਾਜ਼ 'ਚ ਬੜਾ ਦਰਦ ਸੀ, ਬੜੀ ਪੀੜ ਸੀ। ਜਿਹੜਾ ਵੀ ਬਾਣੀ ਸੁਣਦਾ ਸੀ ਨਾ, ਮੋਹਿਤ ਹੀ ਹੋ ਜਾਂਦਾ ਸੀ। ਤੇ ਭਾਈ ਗੋਪਾਲਾ ਜੀ ਨੇ ਹੱਥ ਉੱਤੇ ਕੀਤਾ, ਮਹਾਰਾਜ ਜੇ ਮੈਨੂੰ ਆਗਿਆ ਕਰੋ ਨਾ ਤੇ ਮੈਂ ਬਾਣੀ ਪੜ੍ਹਾਂ, ਜਪਜੀ ਸਾਹਿਬ ਦਾ ਪਾਠ ਤੁਹਾਨੂੰ ਮੈਂ ਸੁਣਾ ਦੇਣਾ, ਮੈਨੂੰ ਇਹ ਸੇਵਾ ਦਿਓ। ਮਹਾਰਾਜ ਜੀ ਕਹਿਣ ਲੱਗੇ ਠੀਕ ਹੈ, ਆਓ। ਉਹ ਸੰਗਤ ਤੋਂ ਉੱਠੇ। ਬਾਣੀ ਪੜ੍ਹਨ ਵਾਲਿਆਂ ਵਾਸਤੇ ਆਪ ਜੀ ਨੂੰ ਪਤਾ ਉੱਚਾ ਸਥਾਨ ਹੁੰਦਾ, ਉੱਚੇ ਸਥਾਨ ਤੇ ਬਿਠਾਇਆ ਵੀ ਇੱਥੇ ਬੈਠੋ ਤੁਸੀਂ ਬਾਣੀ ਪੜ੍ਹੋ। ਮਹਾਰਾਜ ਤਖਤ ਤੇ ਬੈਠੇ ਨੇ, ਭਾਈ ਗੋਪਾਲਾ ਜੀ ਸੰਗਤ ਦੇ ਸਾਹਮਣੇ ਉੱਚੇ ਤਖਤ ਤੇ ਬੈਠ ਗਏ, ਸੰਗਤ ਸਾਰੀ ਬੈਠੀ ਹੈ ਸਾਹਮਣੇ। ਭਾਈ ਗੋਪਾਲਾ ਜੀ ਨੇ ਪਾਠ ਸ਼ੁਰੂ ਕੀਤਾ ਜਪਜੀ ਸਾਹਿਬ ਦਾ ਇੱਕ ਓੰਕਾਰ ਤੋਂ। ਭਾਈ ਗੋਪਾਲਾ ਜੀ ਇੰਨੀ ਮਿੱਠੀ ਆਵਾਜ਼ ਵਿੱਚ ਪਾਠ ਕਰ ਰਹੇ ਨੇ, ਇੰਨਾ ਸਹਿਜ ਦੇ ਨਾਲ, ਇੰਨਾ ਟਿਕਾਅ ਦੇ ਨਾਲ ਸਾਧ ਸੰਗਤ ਜੀ ਉਹ ਪਾਠ ਹੋ ਰਿਹਾ ਹੈ। ਗੁਰੂ ਮਹਾਰਾਜ ਜੀ ਸਾਰੀ ਸੰਗਤ ਇਕਾਗਰ ਹੋ ਕੇ ਸੁਣ ਰਹੀ ਹੈ, ਕੋਈ ਹਿਲਜੁਲ ਨਹੀਂ ਹੋ ਰਹੀ, ਕੋਈ ਵੀ ਕਿਸੇ ਦਾ ਬਾਹਰੋਂ ਆਣਾ ਜਾਂ, ਬਿਲਕੁਲ ਸ਼ਾਂਤ ਮਾਹੌਲ, ਸਭ ਦੀ ਲਿਵ ਜੁੜੀ ਹੋਈ ਹੈ, ਸਭ ਦੀ ਲਿਵ। ਗੁਰਬਾਣੀ 'ਚ ਬਖਸ਼ਿਸ਼ਾਂ ਦੇਖੋ ਕਿੰਨੀਆਂ ਨੇ। ਗੁਰੂ ਮਹਾਰਾਜ ਜੀ ਨਾ ਆਪਣੇ ਆਸਣ ਤੋਂ ਉਤਰ ਕੇ ਨਾ ਥੱਲੇ ਭੁੰਜੇ ਬਹਿ ਗਏ। ਜਦੋਂ ਭਾਈ ਗੋਪਾਲਾ ਜੀ ਪਾਠ ਕਰ ਰਹੇ ਨਾ, ਮਹਾਰਾਜ ਨੇ ਆਪਣਾ ਆਸਣ, ਆਪਣਾ ਤਖਤ ਛੱਡਤਾ ਵੀ ਇੰਨੀ ਮਿੱਠੀ ਬਾਣੀ ਪੜ੍ਹੀ ਜਾ ਰਹੀ ਤੇ ਮੈਂ ਤਖਤ ਤੇ ਬੈਠਾ ਵਾਂ। ਮਹਾਰਾਜ ਕਹਿੰਦੇ ਚੰਗਾ ਹੀ ਨਹੀਂ ਲੱਗਾ ਸਤਿਗੁਰਾਂ ਨੂੰ, ਤਖਤ ਤੋਂ ਉਤਰ ਕੇ ਥੱਲੇ ਬਹਿ ਗਏ। ਸਾਰਾ ਜਦੋਂ ਬਾਣੀ ਦਾ ਪਾਠ ਸੰਪੂਰਨ ਹੋਇਆ, ਸ਼ਲੋਕ ਪੜ੍ਹਿਆ ਗਿਆ ਇੰਨੀ ਮਿੱਠੀ ਆਵਾਜ਼ ਵਿੱਚ, ਜਦੋਂ ਸਾਰੀ ਸੰਪੂਰਨਤਾ ਹੀ ਹੋਈ ਨਾ, ਸਮਾਪਤੀ ਹੋਈ, ਤਾਂ ਗੁਰੂ ਮਹਾਰਾਜ ਜੀ ਨੇ ਤੁਰੰਤ ਆਪਣੇ ਇੱਕ ਸਿੱਖ ਨੂੰ ਬੁਲਾਇਆ। ਕਹਿੰਦੇ ਜੀ ਜਿਹੜਾ ਸਾਡੇ ਕੋਲ ਕੱਲ੍ਹ ਅਰਬੀ ਘੋੜਾ ਆਇਆ ਨਾ, ਕਾਠੀ ਸਮੇਤ, ਕਿਉਂਕਿ ਉਸ ਦੇ ਉੱਤੇ ਕਾਠੀ ਵੀ ਜਿਹੜੀ ਸੀ ਨਾ, ਉਹਦੇ 'ਚ ਬੜਾ ਸੋਨਾ ਲੱਗਾ ਹੋਇਆ ਸੀ। ਕਾਠੀ ਤੇ, ਘੋੜੇ ਦੀ ਕਾਠੀ ਤੇ ਵੀ ਸੋਨਾ ਲੱਗਾ ਹੋਇਆ ਸੀ। ਘੋੜੇ ਤੇ ਵੀ ਬੜੀਆਂ ਜਿਹੜੇ ਚੀਜ਼ਾਂ ਸਨ ਉਹ ਸੋਨੇ ਦੀਆਂ ਮੜੀਆਂ ਹੋਈਆਂ ਸਨ। ਅਰਬੀ ਨਸਲ ਦਾ ਘੋੜਾ ਸੀ। ਮਹਾਰਾਜ ਕਹਿੰਦੇ ਜਿਹੜਾ ਸਾਡੇ ਕੋਲ ਕੱਲ੍ਹ ਅਰਬੀ ਨਸਲ ਦਾ ਘੋੜਾ ਆਇਆ ਨਾ, ਉਹ ਕਾਠੀ ਸਮੇਤ ਭਾਈ ਗੋਪਾਲਾ ਜੀ ਨੂੰ ਦੇ ਦਿਓ। ਸਿੱਖ ਤੇ ਬਚਨ ਮੰਨਦੇ ਸਨ। ਮਹਾਰਾਜ ਜੀ ਦੇ ਅੱਗੇ ਹੱਥ ਜੋੜੇ, ਸਤਿਗੁਰੂ ਜੀ ਸਤ ਬਚਨ। ਗਏ, ਜਾ ਕੇ ਅਸਤਬਲ ਚੋਂ ਘੋੜਾ ਲਿਆ ਕੇ ਖੋਲ੍ਹ ਕੇ ਭਾਈ ਗੋਪਾਲਾ ਜੀ ਨੂੰ ਫੜਾਤਾ। ਭਾਈ ਗੋਪਾਲਾ ਜੀ ਸਿਰ ਨੀਵਾਂ ਹੋ ਗਿਆ। ਇਹ ਗੁਰੂ ਦੀ ਤੇ ਗੁਰੂ ਦੇ ਸਿੱਖ ਦੀ ਬੜੀ ਡੂੰਘੀ ਵਿਚਾਰ ਸੀ ਜਿਹੜੀ ਅੰਤਰਕਰਨ ਦੇ ਵਿੱਚ ਚੱਲੀ ਤੇ ਅੰਤঃਕਰਨ ਦੇ ਵਿੱਚ ਸੰਪੂਰਨ ਹੋ ਰਹੀ ਹੈ। ਸਿੱਖ ਸੰਗਤ ਦੇਖ ਰਹੀ ਹੈ ਵੀ ਇਹ ਹੋ ਕੀ ਰਿਹਾ ਹੈ। ਤੇ ਇੱਕ ਸਿੱਖ ਨੇ ਪੁੱਛਿਆ, ਮਹਾਰਾਜ ਜੀ ਸਾਡਾ ਹੱਕ ਤੇ ਨਹੀਂ ਹੈ ਵੀ ਤੁਹਾਨੂੰ ਪੁੱਛ ਸਕੀਏ ਕੋਈ ਗੱਲ ਜਿਹੜੀ ਤੁਸੀਂ ਕੋਈ ਖੇਡ ਰਚਾ ਰਹੇ ਹੋ, ਪਰ ਮਹਾਰਾਜ ਫਿਰ ਵੀ ਅਸੀਂ ਅਰਜ਼ ਕਰਦੇ ਹਾਂ, ਕਿਰਪਾ ਕਰਕੇ ਸਤਿਗੁਰੂ ਜੀ ਸਾਨੂੰ ਦੱਸੋ, ਇਹ ਤੁਸੀਂ ਬਾਣੀ ਦਾ ਪਾਠ ਸੁਣਿਆ, ਉਸ ਤੋਂ ਬਾਅਦ ਕੁਛ ਨਹੀਂ ਆਖਿਆ, ਇੱਕਦਮ ਤੁਸੀਂ ਬਚਨ ਕਰ ਦਿੱਤਾ ਵੀ ਘੋੜਾ ਲਿਆ ਕਰਕੇ ਇਹਨੂੰ ਦੇ ਦਿਓ, ਨਾਲੇ ਤੁਸੀਂ ਮਹਾਰਾਜ ਜੀ ਆਪਣੇ ਸਿੰਘਾਸਨ ਤੋਂ ਥੱਲੇ ਉਤਰ ਗਏ, ਆਪਣੇ ਤਖਤ ਤੋਂ ਥੱਲੇ ਉਤਰ ਗਏ, ਐਸਾ ਤੇ ਕਦੇ ਨਹੀਂ ਵੇਖਿਆ, ਤੁਸੀਂ ਭੁੰਜੇ ਬਹਿ ਗਏ ਹੋ। ਤੇ ਸਾਧ ਸੰਗਤ ਜੀ ਸਰਵਣ ਕਰਿਓ ਫਿਰ ਜਿਹੜਾ ਮਹਾਰਾਜ ਜੀਆਂ ਨੇ ਜਵਾਬ ਦਿੱਤਾ। ਕਹਿੰਦੇ ਭਾਈ ਗੋਪਾਲਾ ਇੰਨੀ ਮਿੱਠੀ ਬਾਣੀ ਪੜ੍ਹ ਰਹੇ, ਇੰਨੀ ਸੋਹਣੀ ਬਾਣੀ ਪੜ੍ਹ ਰਹੇ ਸਨ ਕਿ ਇੱਕ ਵੇਲੇ ਸਾਡਾ ਮਨ ਇੰਨਾ ਜੁੜ ਗਿਆ, ਸਾਡੀ ਪ੍ਰੀਤੀ ਇੰਨੀ ਬਣ ਗਈ ਸੀ ਕਿ ਅਸੀਂ ਨਾ ਆਪਣੇ ਤਖਤ ਤੋਂ ਥੱਲੇ ਉਤਰ ਜਾਈਏ ਤੇ ਜਦੋਂ ਪਾਠ ਸੰਪੂਰਨ ਹੋਏਗਾ ਨਾ, ਇਹਨਾਂ ਨੂੰ ਬਾਹਾਂ ਤੋਂ ਫੜ ਕੇ ਤੇ ਆਪਣੇ ਤਖਤ ਤੇ ਬਿਠਾ ਕੇ ਇਹਨਾਂ ਦਾ ਸਨਮਾਨ ਕਰੀਏ। ਇਹਨਾਂ ਨੇ ਇੰਨੀ ਮਿੱਠੀ ਤੇ ਇੰਨੀ ਲਿਵ ਜੋੜ ਕੇ ਬਾਣੀ ਦਾ ਪਾਠ ਕਰਿਆ। ਸਿੱਖ ਕਹਿਣ ਲੱਗਾ, ਮਹਾਰਾਜ ਫਿਰ ਤੁਸੀਂ ਤਖਤ ਤੇ ਬਿਠਾਇਆ ਨਹੀਂ, ਤਖਤ ਤੇ ਬਿਠਾਇਆ ਨਹੀਂ ਮਹਾਰਾਜ ਜੀ, ਫਿਰ ਤੁਸੀਂ ਤਖਤ ਤੋਂ ਤੇ ਥੱਲੇ ਆਪ ਹੀ ਤਖਤ ਤੇ ਮਹਾਰਾਜ ਵਿਰਾਜ ਗਏ, ਇਹਨਾਂ ਨੂੰ ਤੇ ਘੋੜਾ ਕਿਉਂ ਦਿੱਤਾ? ਤੇ ਮਹਾਰਾਜ ਜੀ ਨੇ ਜਵਾਬ ਦਿੱਤਾ ਕਿ ਭਾਈ ਗੁਰੂ ਦੇ ਸਿੱਖਾ, ਜਿਸ ਵੇਲੇ ਇਹ ਸ਼ਲੋਕ ਪੜ੍ਹ ਰਿਹਾ ਸੀ ਨਾ ਜਪਜੀ ਸਾਹਿਬ ਦਾ, ਸਮਾਪਤੀ ਕਰਨ ਲੱਗਾ ਸੀ ਤੇ ਇਹਦੇ ਮਨ ਵਿੱਚ ਪਹਿਲਾਂ ਤੇ ਕੋਈ ਫੁਰਨਾ ਨਹੀਂ ਚੱਲਿਆ, ਪੂਰੀ ਲਿਵ ਨਾਲ ਪਾਠ ਕਰਦਾ ਰਿਹਾ, ਪਰ ਜਿਸ ਵੇਲੇ ਸ਼ਲੋਕ ਤੇ ਪਾਠ ਆਇਆ, ਅਖੀਰ ਤੇ ਪਾਠ ਆਇਆ, ਇਹਦੇ ਮਨ ਵਿੱਚ ਫੁਰਨਾ ਆਇਆ ਕਿ ਮੈਂ ਪਾਠ ਬੜਾ ਸੋਹਣਾ ਕਰ ਰਿਹਾ, ਗੁਰੂ ਸਾਹਿਬ ਤਖਤ ਤੋਂ ਥੱਲੇ ਹੋ ਗਏ, ਸੰਗਤ ਸਾਰੀ ਜੁੜੀ ਭਿੱਜੀ ਬੈਠੀ, ਜੇ ਕਿਤੇ ਗੁਰੂ ਸਾਹਿਬ ਖੁਸ਼ ਹੋ ਕੇ ਮੈਨੂੰ ਇਨਾਮ ਵਿੱਚ ਕੱਲ੍ਹ ਜਿਹੜਾ ਘੋੜਾ ਆਇਆ ਸੋਨੇ ਦੀ ਕਾਠੀ ਉਹ ਦੇ ਦੇਣ ਤੇ ਬੜੀ ਕਮਾਲ ਹੋ ਜੇ, ਬੜੀ ਬਖਸ਼ਿਸ਼ ਹੋਏ। ਮਹਾਰਾਜ ਕਹਿੰਦੇ ਅਸੀਂ ਇਹਨੂੰ ਤਖਤ ਤੇ ਬਹਾਣਾ ਚਾਹੁੰਦੇ ਸੀ ਤੇ ਇਹਨੇ ਇਹ ਲਾਲਚ ਕਰਕੇ, ਇਹ ਮਨ 'ਚ ਫੁਰਨਾ ਲਿਆ ਕਰਕੇ ਇਹ ਮੰਗ ਰੱਖ ਦਿੱਤੀ ਤੇ ਫਿਰ ਅਸੀਂ ਇਹ ਦੀ ਮੰਗ ਪੂਰੀ ਕਰਨੀ ਹੋਈ ਸੀ। ਕਈ ਵਾਰੀ ਗੁਰੂ ਮਹਾਰਾਜ ਜੀਆਂ ਨੇ ਸਾਡੇ ਲਈ ਬੜਾ ਭਲਾ ਸੋਚਿਆ ਹੁੰਦਾ ਹੈ, ਸਾਡੀ ਤੇ ਮੱਤ ਵੀ ਨਹੀਂ ਇੰਨੀ ਸਾਧ ਸੰਗਤ ਜੀ ਕਿ ਅਸੀਂ ਗੁਰੂ ਸਾਹਿਬ ਤੋਂ ਕੁਛ ਮੰਗ ਸਕੀਏ, ਸਾਨੂੰ ਮੰਗਣਾ ਥੋੜ੍ਹਾ ਹੁੰਦਾ ਹੈ।
ਜੇ ਮੰਗਣਾ ਆਉਂਦਾ ਹੁੰਦਾ ਨਾ ਤੇ ਮਹਾਰਾਜ ਗੁਰਬਾਣੀ 'ਚ ਇਹ ਨਾ ਲਿਖਦੇ ਕਿ ਭਾਈ ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਭਾਈ ਜੇ ਮੰਗਣਾ ਨਾ ਤੇ ਗੁਰੂ ਤੋਂ ਹਰੀ ਜਸ ਮੰਗੋ। ਮਹਾਰਾਜ ਤੇ ਇੱਛਾ ਸਾਡੀਆਂ ਪੂਰੀਆਂ ਕਰਦੇ ਹੀ ਕਰਦੇ ਨੇ, ਜੋ ਮਹਾਰਾਜ ਇਸ ਪੰਕਤੀ ਵਿੱਚ ਕਹਿ ਰਹੇ ਹਨ। ਸਤਿਗੁਰ ਸੇਵਨ ਸਦਾ ਸੁਖ ਦਾਤਾ, ਸਭ ਇੱਛਾ ਆਪ ਪੁਜਾਵਣਿਆ। ਉਹ ਤੇ ਸਾਰੀਆਂ ਇੱਛਾਵਾਂ ਨੂੰ ਆਪ ਪੂਰੀਆਂ ਕਰਨ ਵਾਲਾ ਪਰਮਾਤਮਾ ਹੈ। ਗੁਰੂ ਤੇ ਸਭ ਇੱਛਾਵਾਂ ਆਪ ਪੂਰੀਆਂ ਕਰ ਦਿੰਦਾ ਹੈ। ਸਾਡੀ ਲਿਵ ਜੁੜੀ ਹੋਵੇ, ਸਾਡਾ ਧਿਆਨ ਜੁੜਿਆ ਹੋਵੇ, ਇਹ ਬੜਾ ਮਾਇਨੇ ਰੱਖਦਾ ਹੈ। ਤੇ ਇਸ ਗੱਲ ਤੋਂ ਸਾਧ ਸੰਗਤ ਜੀ, ਇਸ ਸਾਖੀ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਗੁਰਬਾਣੀ 'ਚ ਕਿੰਨੀਆਂ ਬਖਸ਼ਿਸ਼ਾਂ ਨੇ, ਗੁਰਾਂ ਨੇ ਕਿੰਨਾ ਸਤਿਕਾਰ ਕੀਤਾ। ਮੈਨੂੰ ਮਾਫ ਕਰਿਓ, ਅਸੀਂ ਵੀ ਘਰਾਂ ਵਿੱਚ ਪਾਠ ਕਰਾਉਂਦੇ ਹਾਂ, ਜਪਜੀ ਸਾਹਿਬ, ਸੁਖਮਨੀ ਸਾਹਿਬ, ਅਖੰਡ ਪਾਠ ਸਾਹਿਬ, ਸਹਿਜ ਪਾਠ, ਪਾਠ ਕਰਾਉਂਦੇ ਹਾਂ। ਜੇ ਅਸੀਂ ਚਾਹੁੰਦੇ ਹਾਂ ਨਾ ਵੀ ਕਰਨ ਵਾਲਾ ਲਿਵ ਜੋੜ ਕੇ ਧਿਆਨ ਨਾਲ ਪਾਠ ਕਰੇ, ਤੇ ਸਾਨੂੰ ਸੁਣਨ ਵਾਲਿਆਂ ਨੂੰ ਵੀ ਕੋਲ ਐਨ ਇਕਾਗਰ ਹੋ ਕੇ ਤੇ ਲਿਵ ਜੋੜ ਕੇ ਬੈਠਣਾ ਪਏਗਾ, ਮਾਹੌਲ ਉਹੋ ਜਿਹਾ ਬਣਾਉਣਾ ਪਏਗਾ। ਲਓ ਜੀ, ਅਸੀਂ ਸਾਵਧਾਨ ਹੋ ਕੇ ਭਾਈ ਬੈਠੇ ਹਾਂ, ਕਿਸੇ ਦੀ ਤੁਹਾਨੂੰ ਆਵਾਜ਼ ਨਹੀਂ ਸੁਣਾਈ ਦੇਗੀ ਪਾਠ ਕਰਨ ਵਾਲੇ ਨੂੰ, ਕੋਈ ਬੱਚਾ ਰੌਲਾ ਨਹੀਂ ਪਾਏਗਾ, ਅਸੀਂ ਆ ਤੁਹਾਡੇ ਸਾਹਮਣੇ ਇਕਾਗਰ ਬੈਠੇ ਹਾਂ, ਤੁਸੀਂ ਵੀ ਸਾਨੂੰ ਇਕਾਗਰ ਹੋ ਕੇ ਪਾਠ ਸੁਣਾਓ। ਦੇਖੋ ਕਿਵੇਂ ਨਹੀਂ ਆਨੰਦ ਆਉਂਦਾ, ਕਿਵੇਂ ਨਹੀਂ ਲਿਵ ਜੁੜਦੀ, ਕਿਵੇਂ ਨਹੀਂ ਮਨ ਜੁੜਦਾ। ਗੁਰਬਾਣੀ 'ਚ ਬਹੁਤ ਬਖਸ਼ਿਸ਼ਾਂ ਨੇ। ਮਨ ਸਾਡਾ ਭਟਕੇਗਾ ਕੋਈ ਗੱਲ ਨਹੀਂ, ਪਰ ਗੁਰਬਾਣੀ ਦੇ ਵਿੱਚ ਇਤਨੀ ਸ਼ਕਤੀ ਹੈ, ਇਤਨਾ ਬਲ ਹੈ, ਜੇ ਇੱਕ ਪੰਕਤੀ ਵੀ ਸਾਡੀ ਲਿਵ ਜੁੜ ਕੇ ਪੜ੍ਹੀ ਗਈ ਨਾ, ਉਸੇ ਨੇ ਹੀ ਸਾਡਾ ਬੇੜਾ ਪਾਰ ਕਰ ਦੇਣਾ। ਇੱਕ ਪੰਕਤੀ, ਇੱਕ ਅੱਖਰ ਵੀ ਗੁਰੂ ਮਹਾਰਾਜ ਜੀ ਦਾ, ਮਹਾਰਾਜ ਆਪ ਬਾਣੀ ਵਿੱਚ ਕਹਿੰਦੇ ਨੇ, ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਇੱਕ ਗੁਰਬਾਣੀ ਦੇ ਗਿਆਨ ਦਾ ਕਿਨਕਾ ਹੀ ਜਿਹਨੇ ਹਿਰਦੇ ਵਿੱਚ ਵਸਾ ਲਿਆ। ਅਗਲੀ ਪੰਕਤੀ ਵਿੱਚ ਮਹਾਰਾਜ ਬਖਸ਼ਿਸ਼ਾਂ ਕਰਦੇ, ਹਰ ਜੀਉ ਤੇਰੀ ਸਦਾ ਸ਼ਰਣਾਈ। ਮੇਰੇ ਮਾਲਕ ਜੀ, ਮੈਂ ਤਾਂ ਸਦਾ ਸਦਾ ਤੁਹਾਡੀ ਸ਼ਰਨ ਵਿੱਚ ਹਾਂ। ਆਪੇ ਬਖਸ਼ੈ ਦੇ ਵਡਿਆਈ। ਤੁਸੀਂ ਮਹਾਰਾਜ ਆਪ ਬਖਸ਼ਦੇ ਹੋ ਤੇ ਆਪ ਹੀ ਵਡਿਆਈ ਦਿੰਦੇ ਹੋ। ਜਮਕਾਲ ਤਿਸ ਨੇੜ ਨ ਆਵੈ, ਜੋ ਹਰ ਹਰ ਨਾਮ ਧਿਆਵਣਿਆ। ਜਿਹੜਾ ਇਨਸਾਨ ਹਰੀ ਦਾ ਨਾਮ ਧਿਆਉਂਦਾ, ਸਿਮਰਨ ਕਰਦਾ, ਬਾਣੀ ਪੜ੍ਹਦਾ, ਜਮਕਾਲ ਉਸ ਦੇ ਕਦੇ ਵੀ ਨੇੜੇ ਨਹੀਂ ਆਉਂਦਾ। ਹੁਣ ਜਮਕਾਲ ਹੈ ਕੀ?